ਨਵੰਬਰ ਤੇ ਦਸੰਬਰ ਵਿਆਹਾਂ ਦਾ ਸੀਜ਼ਨ ਹੁੰਦਾ ਹੈ। ਆਮ ਤੌਰ ਤੇ ਭਾਰਤ ਦੇ ਵਿੱਚ ਤੁਸੀਂ ਦੇਖਿਆ ਹੀ ਹੋਵੇਗਾ ਕਿ ਲੋਕ ਵਿਆਹਾਂ ਦੇ ਉੱਪਰ ਲੱਖਾਂ ਰੁਪਏ ਦਾ ਖਰਚਾ ਕਰ ਦਿੰਦੇ ਹੈ, ਪਰ ਕਈ ਵਾਰ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਸਾਡੀ ਛੋਟੀ ਜਿਹੀ ਗਲਤੀ ਵਿਆਹ ਵਾਲੇ ਘਰ ਦੇ ਵਿੱਚ ਲੱਖਾਂ ਦਾ ਨੁਕਸਾਨ ਹੋ ਜਾਂਦਾ ਹੈ। ਕਈ ਵਾਰ ਵਿਆਹ ਪੈਲੇਸ ਦੇ ਵਿੱਚ ਰੱਖਿਆ ਹੁੰਦਾ ਹੈ ਤੇ ਅਸੀਂ ਘਰ ਨੂੰ ਲੌਕ ਕਰਨਾ ਭੁੱਲ ਜਾਂਦੇ ਹੈ, ਚੋਰੀ ਹੋ ਜਾਂਦੀ ਹੈ ਜਾਂ ਫਿਰ ਘਰ ਵਿੱਚ ਅੱਗ ਵੀ ਲੱਗ ਜਾਂਦੀ ਹੈ। ਇਸ ਦੌਰਾਨ ਜੇਕਰ ਅਜਿਹੀ ਘਟਨਾ ਵਾਪਰੇ, ਲੱਖਾਂ ਰੁਪਏ ਦਾ ਨੁਕਸਾਨ ਤੁਹਾਡਾ ਹੋਇਆ ਹੋਵੇ, ਤਾਂ ਤੁਹਾਨੂੰ ਪੂਰੇ ਪੈਸੇ ਵਾਪਸ ਮਿਲ ਸਕਦੇ ਨੇ। ਪਰ ਇਸ ਲਈ ਤੁਹਾਨੂੰ ਇੱਕ ਚੀਜ਼ ਕਰਨੀ ਪਵੇਗੀ, ਯਾਨੀ ਕਿ ਤੁਹਾਨੂੰ ਪੈਸੇ ਕਲੇਮ ਕਰਨ ਤੋਂ ਪਹਿਲਾਂ ਇੰਸ਼ੋਰੈਂਸ ਕਰਵਾਉਣੀ ਪਵੇਗੀ। ਇਹ ਕਿਹੜੀ ਇੰਸ਼ੋਰੈਂਸ ਹੁੰਦੀ ਹੈ? ਵਿਆਹ ਵਾਲੇ ਦਿਨਾਂ ਦੌਰਾਨ ਹੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਇਸ ਇੰਸ਼ੋਰੈਂਸ ਦਾ ਨਾਮ ਹੈ ਵੈਡਿੰਗ ਇੰਸ਼ੋਰੈਂਸ। ਇਸ ਬਾਰੇ ਸਾਰੀ ਜਾਣਕਾਰੀ ਦਵਾਂਗੇ ਕਿ ਆਖਿਰਕਾਰ ਵੈਡਿੰਗ ਇੰਸ਼ੋਰੈਂਸ ਦੀ ਟਰਮ ਕੀ ਹੈ, ਕਿਵੇਂ ਕਲੇਮ ਕੀਤਾ ਜਾ ਸਕਦਾ ਹੈ, ਕਿਵੇਂ ਤੁਹਾਨੂੰ ਵਿਆਹ ਦੇ ਵਿੱਚ ਜੇਕਰ ਕੋਈ ਅਣਸੁਖਾਵੀ ਘਟਨਾ ਵਾਪਰੇ ਤਾਂ ਬੈਂਕ ਜਾਂ ਫਿਰ ਜਿਹੜੀਆਂ ਬੀਮਾ ਕੰਪਨੀ ਹੈ ਉਹ ਪੈਸੇ ਦਿੰਦੀਆਂ ਨੇ। ਇੱਕ ਰਿਪੋਰਟ ਦੇ ਮੁਤਾਬਿਕ ਭਾਰਤ ਦੇ ਵਿੱਚ ਹਰ ਸਾਲ 1 ਤੋਂ 1.5 ਕਰੋੜ ਵਿਆਹ ਹੁੰਦੇ ਨੇ। ਇਸ ਨਾਲ ਹੀ ਦੇਸ਼ ਦੇ ਵਿੱਚ ਇਹਨਾਂ ਵਿਆਹਾਂ ਉੱਤੇ ਲਗਭਗ 3.71 ਲੱਖ ਕਰੋੜ ਰੁਪਏ ਖਰਚੇ ਜਾਂਦੇ ਨੇ। ਲੋਕ ਵਿਆਹਾਂ ਉੱਤੇ ਬੇਸ਼ੁਮਾਰ ਖਰਚਾ ਕਰਦੇ ਨੇ। ਵਿਆਹਾਂ ਉੱਤੇ ਬੇਸ਼ੁਮਾਰ ਖਰਚੇ ਦੇ ਨਾਲ ਬੈਂਡ ਵਜਾਉਣਾ, ਵਿਆਹ ਸਥਾਨ, ਖਰੀਦਦਾਰੀ ਆਦਿ ਦੀਆਂ ਬਹੁਤ ਸਾਰੀਆਂ ਤਿਆਰੀਆਂ ਇੱਕ ਮਹੀਨੇ ਪਹਿਲਾਂ ਹੀ ਕਰ ਲਈਆਂ ਜਾਂਦੀਆਂ ਨੇ। ਅਜਿਹੇ ਦੇ ਵਿੱਚ ਜੇਕਰ ਕਿਸੇ ਅਹਿਮ ਸਮੇਂ ਉੱਤੇ ਵਿਆਹ ਰੱਦ ਹੋ ਜਾਵੇ ਜਾਂ ਕੋਈ ਘਰ ਦੇ ਵਿੱਚ ਅਣਸੁਖਾਵੀ ਘਟਨਾ ਵਾਪਰ ਜਾਵੇ ਜਾਂ ਕੋਈ ਐਮਰਜੈਂਸੀ ਹੋ ਜਾਵੇ, ਤਾਂ ਸਾਨੂੰ ਬਹੁਤ ਜ਼ਿਆਦਾ ਵਿੱਤੀ ਤੌਰ ਤੇ ਨੁਕਸਾਨ ਹੁੰਦਾ ਹੈ। ਵਿੱਤੀ ਮਾਹਿਰਾਂ ਦਾ ਮੰਨਣਾ ਹੈ ਕਿ ਵਿਆਹ ਦਾ ਬੀਮਾ ਮੌਜੂਦਾ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਇੰਨਾ ਮਸ਼ਹੂਰ ਤਾਂ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਫੀ ਜ਼ਿਆਦਾ ਲੋਕਾਂ ਦੀ ਜ਼ਰੂਰਤ ਬਣ ਜਾਵੇਗਾ। ਦੱਸ ਦਿੰਦੇ ਹਾਂ ਕਿ ਵਿਆਹ ਦੇ ਬੀਮੇ ਵਿੱਚ ਪਾਲਿਸੀ ਖਰੀਦਣ ਵਾਲੇ ਵਿਅਕਤੀਆਂ ਨੂੰ ਵਿਆਹ ਦੇ ਕੁੱਲ ਬਜਟ ਦਾ 1 ਤੋਂ 1.5% ਦੇਣਾ ਪੈਂਦਾ ਹੈ। ਜੇਕਰ ਤੁਹਾਡੇ ਵਿਆਹ ਦੀ ਕੀਮਤ 20 ਲੱਖ ਰੁਪਇਆ ਹੈ ਤਾਂ ਤੁਹਾਨੂੰ 30,000 ਰੁਪਇਆ ਬੀਮੇ ਦੇ ਪ੍ਰੀਮੀਅਮ ਵਜੋਂ ਅਦਾ ਕਰਨਾ ਪੈਂਦਾ ਹੈ। ਇਸ ਤੋਂ ਬਾਅਦ ਕਿਸੇ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਤੁਹਾਨੂੰ ਨੁਕਸਾਨ ਦਾ ਮੁਆਵਜ਼ਾ ਮਿਲ ਸਕਦਾ ਹੈ। ਦੇਸ਼ ਦੀਆਂ ਕੰਪਨੀਆਂ ਗ੍ਰਾਹਕਾਂ ਨੂੰ ਵਿਆਹ ਦੇ ਬੀਮੇ ਦੀ ਸਹੂਲਤ ਪ੍ਰਦਾਨ ਕਰਦੀ ਹੈ। ਬਜਾਜ LIC General Insurance, Future General, HDFC Ergo ਆਦਿ ਕੰਪਨੀਆਂ ਜਿਹੜੀ ਹੈ ਵਿਆਹ ਦੇ ਬੀਮੇ ਮੁਹੱਈਆ ਕਰਵਾਉਂਦੇ ਹੈ। ਤਾਂ ਹੁਣ ਟੈਨਸ਼ਨ ਦੀ ਕੋਈ ਗੱਲ ਨਹੀਂ ਹੈ, ਜੇਕਰ ਵਿਆਹ ਵਾਲੇ ਘਰ ਦੇ ਵਿੱਚ ਅਜਿਹੀ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉਸ ਵੇਲੇ ਤੁਸੀਂ ਕਲੇਮ ਲੈ ਸਕਦੇ ਹੋ। ਤੇ ਨਾਲ ਹੀ 2 ਸਾਲਾਂ ਦੀ ਡੈਡਲਾਈਨ ਹੁੰਦੀ ਹੈ, 7 ਦਿਨਾਂ ਦੇ ਲਈ ਇਹ ਵੈਲਿਡ ਹੁੰਦਾ ਹੈ ਕਲੇਮ, ਤੇ ਦੁਰਘਟਨਾ ਦੇ 30 ਦਿਨ ਦੇ ਦੌਰਾਨ ਜਿਹੜਾ ਹੈ ਤੁਸੀਂ ਕਲੇਮ ਲੈ ਸਕਦੇ ਹੋ। ਤੇ ਪ੍ਰੀਮੀਅਮ ਵਿਆਜ ਦੇ ਵਿੱਚ ਤੁਹਾਨੂੰ ਲਗਭਗ 2.7 ਦਾ ਖਰਚਾ ਆਉਂਦਾ ਹੈ, ਯਾਨੀ ਕਿ ਤੁਸੀਂ 20 ਲੱਖ ਰੁਪਏ ਤੁਹਾਡਾ ਵਿਆਜ ਹੈ ਤਾਂ ਤੁਹਾਨੂੰ ਮਹੀਨੇ ਦੇ ਵਿੱਚ 30,000 ਰੁਪਏ ਤੱਕ ਦਾ ਪ੍ਰੀਮੀਅਮ ਖਰੀਦਣਾ ਪਵੇਗਾ।
ਇਸ ਨਾਲ ਹੀ ਕਈ ਦਸਤਾਵੇਜ਼ ਵੀ ਅਹਿਮ ਹੁੰਦੇ ਆ, ਜਿਵੇਂ ਕਿ ਜੇਕਰ ਤੁਹਾਡਾ ਕੁਝ ਨੁਕਸਾਨ ਹੋਵੇ, ਗਹਿਣੇ ਗੱਟੇ ਚੋਰੀ ਹੋਵੇ, ਤਾਂ ਉਸ ਦਾ ਬਿੱਲ ਵੀ ਤੁਹਾਨੂੰ ਲੈ ਜਾਣਾ ਜ਼ਰੂਰੀ ਹੋਵੇਗਾ ਤੇ ਨਾਲ ਹੀ ਹੋਰ ਦਸਤਾਵੇਜ਼ ਸੰਪਤੀ ਦਾ ਹੋਵੇ, ਉਸ ਦੇ ਵੀ ਬਿੱਲ ਜਮ੍ਹਾਂ ਕਰਵਾਉਣੇ ਪਵੇਗੇ ਤੇ ਉਸ ਤਰੀਕੇ ਦੇ ਨਾਲ 30 ਦਿਨ ਦੇ ਅੰਦਰ ਅੰਦਰ ਪੂਰਨ ਤੌਰ ਤੇ ਤੁਸੀਂ ਕਲੇਮ ਲੈ ਸਕਦੇ ਹੋ। ਕਈ ਵਾਰ ਅਜਿਹੇ ਜਿਹੜੇ ਮਾਮਲੇ ਕਾਫੀ ਜ਼ਿਆਦਾ ਸੁਰਖੀਆਂ ਬਣ ਜਾਂਦੇ ਨੇ ਕਿ ਵਿਆਹ ਵਾਲੇ ਘਰ ਦੇ ਵਿੱਚ ਮਾਤਮ ਛਾ ਜਾਂਦਾ ਹੈ। ਇਸ ਨਾਲ ਹੀ ਜੇਕਰ ਭੁਚਾਲ ਜਾਂ ਅੱਗ, ਚੋਰੀ, ਡਕੈਤੀ ਹੋਵੇ, ਤਦ ਵੀ ਤੁਸੀਂ ਆਪਣੇ ਜਿਹੜੇ ਗਹਿਣਿਆਂ ਤੋਂ ਲੈ ਕੇ ਚੋਰੀ ਦੇ ਸਮਾਨ ਦਾ ਮੁਆਵਜ਼ਾ ਲੈ ਸਕਦੇ ਹੋ। ਜੇਕਰ ਨਿੱਜੀ ਦੁਰਘਟਨਾ ਹੋਵੇ, ਉਸ ਦੇ ਉੱਪਰ ਵੀ ਤੁਹਾਨੂੰ ਮੁਆਵਜ਼ਾ ਮਿਲ ਸਕਦਾ ਹੈ, ਪਰ ਕਈ ਚੀਜ਼ਾਂ ਇਸ ਵਿੱਚ ਸ਼ਾਮਿਲ ਨਹੀਂ ਹੈ। ਅੱਤਵਾਦ, ਸਿਵਲ ਅਸ਼ਾਂਤੀ, ਲਾੜਾ ਲਾੜੀ ਦੀ ਅਗਵਾ ਕਰਨ ਵਿੱਚ ਸ਼ਾਮਿਲ ਹੋਣਾ, ਯਾਨੀ ਕਿ ਉਹਨਾਂ ਦੋਹਾਂ ਦੀ ਕਿਡਨੈਪਿੰਗ ਹੋ ਜਾਂਦੀ ਹੈ, ਇਹ ਚੀਜ਼ਾਂ ਸ਼ਾਮਿਲ ਨਹੀਂ ਹੈ। ਤੇ ਨਾਲ ਹੀ ਜੇਕਰ ਤੁਸੀਂ ਅਚਾਨਕ ਆਪਣਾ ਮਨ ਬਦਲ ਲਓ ਤੇ ਤੁਸੀਂ ਚਾਹੋ ਕਿ ਮੈਂ ਵਿਆਹ ਨਹੀਂ ਕਰਨਾ, ਉਸ ਚੀਜ਼ ਉੱਤੇ ਵੀ ਤੁਸੀਂ ਮੁਆਵਜ਼ਾ ਨਹੀਂ ਲੈ ਸਕਦੇ। ਜ਼ਰੂਰੀ ਦਸਤਾਵੇਜ਼ ਕੀ ਨੇ? ਜਿਹੜਾ ਦਾਅਵਾ ਫਾਰਮ, ਮਤਲਬ ਕਿ ਜਿਸ ਵਿੱਚ ਤੁਸੀਂ ਦਾਅਵਾ ਕਰ ਰਹੇ ਹੋ ਕਿ ਤੁਹਾਡਾ ਨੁਕਸਾਨ ਹੋਇਆ ਹੈ, ਨੀਤੀ ਦੇ ਵੇਰਵੇ ਪੂਰਨ ਤੌਰ ਤੇ ਉਹ ਦਸਤਾਵੇਜ਼ ਹੋਣਾ ਚਾਹੀਦਾ, ਨੁਕਸਾਨੀ ਗਈ ਜਾਇਦਾਦ ਦਾ ਵੇਰਵਾ ਹੋਣਾ ਚਾਹੀਦਾ, ਕੀਮਤੀ ਵਸਤਾਂ ਜਾਂ ਰਸੀਦਾਂ ਹੋਣੀਆਂ ਚਾਹੀਦੀਆਂ ਹੈ, FIR ਦੀ ਕਾਪੀ, ਖਰੀਦ ਅਤੇ ਸਥਾਨ ਦਾ ਵੇਰਵਾ, ਕਿਸੇ ਮਾਹਿਰ ਦੁਆਰਾ ਮੁਰੰਮਤ ਤੋਂ ਪਰੇ ਨੁਕਸਾਨ ਦੀ ਪੁਸ਼ਟੀ, ਇਹ ਸਾਰੀ ਚੀਜ਼ਾਂ ਹੋਣੀਆਂ ਚਾਹੀਦੀਆਂ। ਇਸ ਉੱਤੇ ਤੁਸੀਂ ਵੈਡਿੰਗ ਇੰਸ਼ੋਰੈਂਸ ਦੇ ਉੱਪਰ ਕਲੇਮ ਲੈ ਸਕਦੇ ਹੋ ਤੇ ਨਾਲ ਹੀ ਇੰਸ਼ੋਰੈਂਸ ਕੰਪਨੀ ਨੂੰ ਤੁਰੰਤ ਤੁਹਾਨੂੰ ਸੂਚਨਾ 30 ਦਿਨ ਦੇ ਅੰਦਰ ਅੰਦਰ ਦੇਣੀ ਪਵੇਗੀ ਤੇ ਉਸ ਤੋਂ ਬਾਅਦ ਆਰਾਮ ਨਾਲ ਤੁਹਾਨੂੰ ਕਲੇਮ ਜਿਹੜਾ ਹੈ ਉਹ ਮਿਲ ਸਕਦਾ ਹੈ। ਜੇਕਰ ਦਾਅਵਾ ਸਹੀ ਪਾਇਆ ਜਾਂਦਾ ਹੈ ਤਾਂ ਬੀਮਾ ਕੰਪਨੀ ਮੁਆਵਜ਼ਾ ਅਦਾ ਕਰ ਦਿੰਦੀ ਹੈ। ਜੇਕਰ ਕੋਈ ਵਿਅਕਤੀ ਹੱਲ ਤੋਂ ਅਸੰਤੁਸ਼ਟ ਹੈ ਤਾਂ ਕਾਨੂੰਨੀ ਸਹਾਰਾ ਇੱਕ ਵਿਕਲਪ ਹੁੰਦਾ ਹੈ। ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ, ਵਿਆਹ ਦੀਆਂ ਸਾਰੀਆਂ ਤਿਆਰੀਆਂ ਤੋਂ ਬਾਅਦ ਵਿਆਹ ਦਾ ਬੀਮਾ ਲੈਣਾ ਸਹੀ ਫੈਸਲਾ ਨਹੀਂ ਹੈ। ਵਿਆਹ ਦਾ ਬੀਮਾ ਉਦੋਂ ਲੈਣਾ ਚਾਹੀਦਾ ਜਦੋਂ ਇਸ ਨਾਲ ਸੰਬੰਧਿਤ ਬੁਕਿੰਗ ਦੇ ਲਈ ਜਮ੍ਹਾਂ ਰਕਮ ਦਾ ਭੁਗਤਾਨ ਕਰਨਾ ਸ਼ੁਰੂ ਕਰ ਦੇਵੋ। ਤਾਂ ਇਹ ਉਹ ਚੀਜ਼ ਹੈ ਜੋ ਅਜੇ ਤੱਕ ਭਾਰਤ ਦੇ ਵਿੱਚ ਖਾਸ ਤੌਰ ਤੇ ਪ੍ਰਚਲਿਤ ਨਹੀਂ ਹੈ, ਪਰ ਮਾਹਿਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਲੋਕਾਂ ਦੀ ਜ਼ਰੂਰਤ ਬਣ ਜਾਵੇਗਾ। ਜਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਲੋਕ ਵਿਆਹ ਦੇ ਉੱਪਰ ਸ਼ੋਸ਼ੇਬਾਜ਼ੀ ਕਾਫੀ ਜ਼ਿਆਦਾ ਕਰਦੇ ਨੇ ਤੇ ਪਲ ਦੇ ਵਿੱਚ ਹੀ ਲੱਖਾਂ ਤੋਂ ਕਰੋੜਾਂ ਰੁਪਏ ਦਾ ਜਿਹੜਾ ਵਿਆਹਾਂ ਦੇ ਉੱਪਰ ਖਰਚਾ ਕਰਦੇ ਆ, ਉਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਨਵੀਆਂ ਪਾਲਿਸੀਜ਼ ਆ ਰਹੀਆਂ। ਉਹਨਾਂ ਦੇ ਵਿੱਚ ਵੈਡਿੰਗ ਪਾਲਿਸੀ ਵੀ ਹੈ, ਯਾਨੀ ਕਿ ਵਿਆਹ ਦੇ ਉੱਪਰ ਤੁਸੀਂ ਬੀਮਾ ਲੈ ਸਕਦੇ ਹੋ। ਜੇਕਰ ਤੁਸੀਂ ਕਰੋੜਾਂ ਰੁਪਏ ਦਾ ਵਿਆਹ ਕਰ ਰਹੇ ਹੋ ਤਾਂ ਉਸ ਦੇ ਵਿੱਚ ਜ਼ਾਹਿਰ ਤੌਰ ਤੇ ਕੋਈ ਨੁਕਸਾਨ ਹੁੰਦਾ ਹੈ ਤਾਂ ਤੁਸੀਂ ਆਰਾਮ ਨਾਲ ਜਿਹੜਾ ਹੈ ਕਿਸ਼ਤਾਂ ਭਰ ਕੇ ਕਲੇਮ ਲੈ ਸਕਦੇ ਹੋ। ਪਹਿਲਾਂ ਤੁਸੀਂ ਇੰਸ਼ੋਰੈਂਸ ਲੈਣੀ ਹੈ ਤੇ 7 ਦਿਨ ਦੇ ਅੰਦਰ ਅੰਦਰ ਜੇਕਰ ਕੁਝ ਅਣਸੁਖਾਵੀ ਘਟਨਾ ਵਾਪਰਦੀ ਹੈ ਤਾਂ ਤੁਹਾਨੂੰ ਜਿਹੜੀ ਕੰਪਨੀ ਹੈ ਉਹ ਕਲੇਮ ਦੇ ਸਕਦੀ ਹੈ। ਤਾਂ ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ ABC Punjab ਦੇ ਨਾਲ।